ਬੜੀ ਗੁਰੂ ਨਾਨਕ ਦੇਵ ਜੀ ਦੀ ਫੇਮਸ ਸਾਖੀ ਆਉਂਦੀ ਹੈ। اوہ ਸਾਖੀ ਇਸ ਤਰ੍ਹਾਂ ਕਿ ਗੁਰੂ ਨਾਨਕ ਦੇਵ ਜੀ ਵੇਈਂ ਨਦੀ ਤੇ ਗਏ, ਉਹਨਾਂ ਨੇ ਵੇਈਂ ਨਦੀ ਦੇ ਵਿੱਚ ਡੁਬਕੀ ਮਾਰੀ ਤੇ ਉਸ ਤੋਂ ਬਾਅਦ ਉਹ ਰੱਬ ਦੇ ਕੋਲ ਪਹੁੰਚ ਗਏ ਤੇ ਰੱਬ ਦੇ ਕੋਲੋਂ ਜਾ ਕੇ ਉਹਨਾਂ ਨੇ ਮੂਲ ਮੰਤਰ ਲਿਆਂਦਾ। ਇਹਦਾ ਮਤਲਬ ਗੁਰੂ ਨਾਨਕ ਦੇਵ ਜੀ ਦਾ ਰੱਬ ਹੈ ਜਿਹੜਾ ਉਹ ਕੁਦਰਤ ਚ ਵਸਿਆ ਹੈ ਜਾਂ ਵੇਈਂ ਨਦੀ ਚ ਡੁੱਬਿਆ ਹੋਇਆ ਹੈ? ਤੁਸੀਂ ਕਿਵੇਂ ਲੈ ਰਹੇ ਹੋ?
ਇਹ ਗੁਰੂ ਨਾਨਕ ਸਾਹਿਬ ਦਾ اک ਅਸੂਲ ਹੈ। ਉਹ ਕਹਿੰਦੇ ਨੇ ਕਿ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸ਼ਨਾਨ ਨੂੰ ਸਵੇਰੇ ਉੱਠ ਕੇ ਕਰਨ ਨੂੰ ਉਹ ਸਾਨੂੰ ਬਹੁਤ ਮਹੱਤਤਾ ਦਿੰਦੇ ਨੇ। ਤੇ ਗੁਰੂ ਸਾਹਿਬ ਉਸ ਵੇਲੇ ਜਿਹੜਾ ਉੱਥੇ ਪਾਣੀ ਦਾ ਸੋਮਾ ਉਪਲਬਧ ਸੀ, ਉਹ ਵੇਈਂ ਨਦੀ ਸੀ। ਜੀ। ਵੇਈਂ ਨਦੀ ਇਸ਼ਨਾਨ ਕਰਦੇ ਸਨ। ਉਸ ਦਿਨ ਵੀ ਉਹਨਾਂ ਨੇ ਇਸ਼ਨਾਨ ਕੀਤਾ। ਜੀ। ਇਸ਼ਨਾਨ ਕਰਨ ਤੋਂ ਬਾਅਦ ਉਹ ਵੇਈਂ ਨਦੀ ਤੋਂ ਪਾਰ ਚਲੇ ਗਏ। ਅਗਰ ਉੱਥੇ ਜਾ ਕੇ ਦੇਖਿਆ ਜਾਵੇ ਤੇ ਇੱਕ ਗੁਰਦੁਆਰਾ ਸਾਹਿਬ ਕੋਈ ਵੇਈਂ ਨਦੀ ਦੇ ਅਗਲੇ ਪਾਸੇ ਕਿਲੋ 1.5 ਕਿਲੋਮੀਟਰ ਦੇ ਏਰੀਏ 'ਚ ਉੱਥੇ ਹੈ। ਜੀ। ਪਰ ਲੋਕ ਉਹਦੇ ਬਾਰੇ ਬਹੁਤਾ ਨਹੀਂ ਜਾਣਦੇ ਤੇ ਨਾ ਉਹਨਾਂ ਨੂੰ ਦਰਸ਼ਨ ਕਰਨ ਜਾਂਦੇ। ਉੱਥੇ ਬੈਠ ਕੇ ਇਕਾਂਤ ਵਿੱਚ ਗੁਰੂ ਸਾਹਿਬ ਨੇ ਇਹ ਸੋਚਿਆ, ਆਤਮ ਚਿੰਤਨ ਕੀਤਾ ਕਿ ਉਦੋਂ ਉਹਨਾਂ ਦੀ ਉਮਰ 30 ਪਲੱਸ ਹੋ ਚੁੱਕੀ ਸੀ, ਕਿਤੇ 34 ਸਾਲ ਵੀ ਲਿਖਿਆ। ਜੀ। ਤੇ ਉਹਨਾਂ ਨੇ ਕਾਫੀ ਜਿਹੜੇ ਪਹਿਲਾਂ ਕਰ ਕਰਕੇ ਲੋਕਾਂ ਨੂੰ ਸਮਝਾਉਣ ਦੇ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਉਹ ਲੋਕ ਉੱਥੇ ਦੇ ਉੱਥੇ ਖੜ੍ਹੇ ਸੀ। ਉੱਥੇ ਬੈਠ ਕੇ ਉਹਨਾਂ ਨੇ, ਮੇਰਾ ਵਿਚਾਰ ਹੈ ਗੁਰਬਾਣੀ ਮੁਤਾਬਕ, ਉਹਨਾਂ ਨੇ ਆਤਮ ਚਿੰਤਨ ਕੀਤਾ ਤੇ ਇੱਕ ਸੰਕਲਪ ਲਿਆ ਕਿ ਹੁਣ ਦੁਨੀਆ ਨੂੰ ਸੁਧਾਰਨ ਵਾਸਤੇ ਤੁਰਨਾ ਪੈਣਾ। ਤੇ ਉਸ ਤੋਂ ਬਾਅਦ ਉਹ ਉਦਾਸੀਆਂ 'ਚ ਚਲੇ ਗਏ, ਉਦਾਸੀਆਂ ਕੀਤੀਆਂ। ਇਹ ਉਹਨਾਂ ਦਾ ਸੰਕਲਪ ਸੀਗਾ।
ਮਤਲਬ ਕਿ ਉੱਥੇ ਵੇਈਂ ਨਦੀ ਦੇ ਵਿੱਚ ਚੁੱਭੀ ਮਾਰ ਕੇ ਉਹ ਰੱਬ ਕੋਲ ਨਹੀਂ ਗਏ। ਇਹ ਜਿਹੜੀ ਗੱਲ ਹੈ, ਇਹ ਕਿੱਥੋਂ ਨਿਕਲੀ, ਮਤਲਬ ਕਿ ਕਿਵੇਂ ਸਾਹਮਣੇ ਆਈ ਹੈ ਇਹ ਚੀਜ਼?
ਕਿਸੇ ਨੇ ਕਰਾਮਾਤ ਤੇ ਸਾਖੀ ਵਾਲੇ ਨੇ ਜੋੜ ਦਿੱਤੀ ਹੈ। ਜੇ ਆਪਾਂ ਦੇਖੀਏ ਤੇ ਗੁਰੂ ਸਾਹਿਬ ਆਪ ਕਹਿੰਦੇ ਨੇ ਕਿ ਹਮ ਆਦਮੀ ਹਾਂ ਇੱਕ ਦਮੀ। ਹੁਣ ਜਦੋਂ 2 ਦਿਨ ਜਾਂ 3 ਦਿਨ ਜਿਸ ਤਰ੍ਹਾਂ ਉਹ ਕਹਿੰਦੇ ਨੇ, ਜੀ। ਇੰਨਾ ਚਿਰ ਜਿਹੜਾ ਪਾਣੀ ਦੇ ਹੇਠਾਂ ਹੋਵੇ ਤੇ ਉਹ ਕਿੱਥੋਂ ਸਾਹ ਲੇਂਦਾ ਹੋਵੇ? ਗੁਰੂ ਨਾਨਕ ਦੀ ਫਿਲਾਸਫੀ ਦੇ ਉਲਟ ਗੱਲ ਹੋ ਗਈ। ਤੇ ਦੂਜੀ ਗੱਲ ਹੈ ਕਿ ਗੁਰੂ ਨਾਨਕ ਸਾਹਿਬ ਦਾ ਸੰਕਲਪ ਹੈ, ਉਹ ਪਰਮਾਤਮਾ ਬਾਰੇ ਜਾਂ ਅਕਾਲ ਪੁਰਖ ਬਾਰੇ ਕਹਿੰਦੇ ਨੇ, ਜਲ ਥਲ ਮਹੀਅਲ ਰਹਿਆ ਸਮਾਏ। ਜੀ। ਉਹ ਤਾਂ ਉਹਦੀ ਗੱਲ ਕਰਦੇ ਜਿਹੜਾ ਕਿਣਕੇ ਕਿਣਕੇ ਵਿੱਚ ਵਸਿਆ ਹੋਇਆ ਹੈ। ਤੇ ਜਲ ਵਿੱਚ ਵੀ ਹੈ, ਥਲ ਵਿੱਚ ਵੀ ਹੈ ਤੇ ਕੁਦਰਤ ਵਿੱਚ ਵਸਿਆ ਹੋਇਆ, ਮਹੀਅਲ ਇਹਦੇ ਵਿੱਚ ਬਨਸਪਤੀ ਵਿੱਚ ਵਸਿਆ ਹੋਇਆ। ਉਹ ਤਾਂ ਉਹਦੀ ਗੱਲ ਕਰਦੇ ਨੇ। ਅਗਰ ਉਹਨਾਂ ਨਾਲ ਮਿਲਾਪ ਕਰਨਾ ਤੇ ਸਾਰੀ ਬਾਣੀ ਵਿੱਚੋਂ ਏਦਾਂ ਉਹ ਕਰਦੇ ਨੇ ਮਿਲਾਪ। ਪਰ ਵੇਈਂ ਨਦੀ ਦੇ ਹੇਠਾਂ ਜਾ ਕੇ ਜੇ ਕਹੀਏ ਤੇ ਫਿਰ ਤਾਂ ਐਂ ਲੱਗਦਾ ਵੀ ਸ਼ਾਇਦ ਚੀਜ਼ਾਂ ਦੇ ਨਾਲ ਉਹਨਾਂ ਨੇ ਉਹਦੀ ਫਿਲਾਸਫੀ ਉਲਟ ਕਰਤੀ।
ਕਲਪਤ ਚੀਜ਼ਾਂ ਹੋ ਗਈਆਂ। ਜਿਵੇਂ ਉਹ ਕਹਿੰਦੇ ਆ,
ਅਕਾਲ ਪੁਰਖ ਵੀ ਉੱਥੇ ਬੈਠਾ ਸੀ ਤੇ ਗੁਰੂ ਸਾਹਿਬ ਵੀ ਹੇਠਾਂ ਜਾ ਕੇ ਮਿਲੇ।
ਜਿਵੇਂ ਉਹ ਕਹਿੰਦੇ ਨੇ ਕਿ ਭੀਮ ਨੇ ਪੂਛ ਤੋਂ ਫੜ ਕੇ ਹਾਥੀ ਅਸਮਾਨ 'ਚ ਸੁੱਟੇ ਤੇ ਅਜੇ ਤਾਈਂ ਵਾਪਸ ਹੀ ਨਹੀਂ ਆਏ। ਜਾਂ ਜਿਵੇਂ ਹਨੂਮਾਨ ਨੇ ਜਿਹੜਾ ਸੀਗਾ ਉਹ ਸੂਰਜ ਨੂੰ ਹੀ ਖਾ ਲਿਆ ਜਾਂ ਪਾਣੀ ਨੂੰ ਹੀ ਪੀ ਲਿਆ ਸਮੁੰਦਰ ਦੇ ਨੂੰ।
ਵਗੈਰਾ ਵਗੈਰਾ।
ਇਹ ਜਿਹੜੀਆਂ ਗੱਲਾਂ ਨੇ, ਮਤਲਬ ਕਿ ਗੁਰੂ ਨਾਨਕ ਦੇਵ ਜੀ ਨੂੰ ਵੀ ਉਸੇ ਹੀ ਜਿਹੜਾ ਉਹ ਪੈਟਰਨ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਗਈ, ਕਲਪਨਾ।
ਸਾਖੀਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਗੁਰੂ ਨਾਨਕ ਨੂੰ ਵੱਡਾ ਦੱਸਣ ਵਾਸਤੇ ਗੁਰੂ ਨਾਨਕ ਨਾਲ ਕਰਾਮਾਤਾਂ ਜੋੜ ਕੇ ਦੱਸਿਆ, ਗੁਰੂ ਨਾਨਕ ਦੇ ਵਿਚਾਰ ਨੂੰ, ਗੁਰਬਾਣੀ ਨੂੰ ਐਕਸਪਲੇਨ ਨਹੀਂ ਕੀਤਾ।
ਅੱਛਾ, ਅੱਛਾ।